ਤਾਂ ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ ਨੇ ਜਿੱਤ ਪ੍ਰਾਪਤ ਕਰ ਲਈ ਹੈ। ਜੀ ਹਾਂ, ਦੱਸ ਦਈਏ ਕਿ 13 ਰਾਉਂਡ ਦੀ ਕਾਊਂਟਿੰਗ ਕੰਪਲੀਟ ਹੋ ਚੁੱਕੀ ਹੈ ਔਰ ਇੱਕ ਵੱਡਾ ਮਾਰਜਨ 22,000 ਦਾ ਮਾਰਜਨ ਡਿੰਪੀ ਢਿੱਲੋਂ ਨੇ ਦੱਸ ਦਈਏ ਕਿ ਰਿਸੀਵ ਕੀਤਾ। ਔਰ ਦੂਜੇ ਪਾਸੇ 21,969 ਵੋਟਾਂ ਦੇ ਫਰਕ ਦੇ ਨਾਲ ਡਿੰਪੀ ਢਿੱਲੋਂ ਗਿੱਦੜਬਾਹਾ ਦੀ ਇਲੈਕਸ਼ਨ ਜਿੱਤ ਚੁੱਕੇ ਨੇ ਤੇ ਐਮਐਲਏ ਬਣ ਚੁੱਕੇ ਨੇ। ਡਿੰਪੀ ਢਿੱਲੋਂ ਲਗਾਤਾਰ ਤੀਜੀ ਵਾਰ ਜਦੋਂ ਇਲੈਕਸ਼ਨ ਲੜੀ ਤਾਂ ਡਿੰਪੀ ਢਿੱਲੋਂ ਹੁਣ ਐਮਐਲਏ ਬਣ ਚੁੱਕੇ ਨੇ। ਪਹਿਲਾਂ 10 ਸਾਲ ਉਹਨਾਂ ਦੇ ਵੱਲੋਂ ਲਗਾਤਾਰ ਕੰਮ ਕੀਤਾ ਗਿਆ, ਗਿੱਦੜਬਾਹਾ ਹਲਕੇ ਦੇ ਵਿੱਚ ਵਿਚਰਿਆ ਗਿਆ ਤੇ ਲੋਕਾਂ ਦੇ ਵੱਲੋਂ ਪੂਰਾ ਭਰੋਸਾ ਪ੍ਰਗਟ ਕੀਤਾ ਗਿਆ ਡਿੰਪੀ ਢਿੱਲੋਂ ਹੋਣਾਂ ਦੇ ਉੱਪਰ, ਤੇ ਇੱਕ ਵੱਡੀ ਜਿੱਤ ਤੇ ਦੂਜੇ ਪਾਸੇ ਇੱਕ ਵੱਡੀ ਹਾਰ ਦਾ ਮੂੰਹ ਦੇਖਣਾ ਪਿਆ ਰਾਜਾ ਵੜਿੰਗ ਨੂੰ, ਅੰਮ੍ਰਿਤਾ ਵੜਿੰਗ ਨੂੰ। ਅੰਮ੍ਰਿਤਾ ਵੜਿੰਗ 21,969 ਵੋਟਾਂ ਦਾ ਫਰਕ, ਕਰੀਬ 22,000 ਵੋਟਾਂ ਦੇ ਫਰਕ ਦੇ ਨਾਲ ਹਾਰ ਚੁੱਕੇ ਨੇ। ਤਾਂ ਦੱਸ ਦੇ ਕਿ ਹੁਣ ਗਿੱਦੜਬਾਹਾ ਦਾ ਰਿਜ਼ਲਟ ਵੀ ਕਲੀਅਰ ਹੋ ਚੁੱਕਿਆ ਹੈਗਾ। ਚਾਰ ਜ਼ਿਮਨੀ ਚੋਣਾਂ ਦਾ ਨਤੀਜਾ ਆ ਚੁੱਕਿਆ। ਚਾਰਾਂ ਦੇ ਉੱਪਰ ਜੇ ਗੱਲ ਕਰੀਏ ਤਾਂ ਬੀਜੇਪੀ ਕਿਸੇ ਵੀ ਸੀਟ ਦੇ ਉੱਪਰ ਆਪਣਾ ਖਾਤਾ ਨਹੀਂ ਖੋਲ ਪਾਈ ਔਰ ਦੂਜੇ ਪਾਸੇ ਤਿੰਨ ਸੀਟਾਂ ਦੇ ਉੱਪਰ ਬੀਜੇਪੀ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ। ਪਰ ਦੱਸ ਦੇ ਕਿ ਗਿੱਦੜਬਾਹਾ ਦੇ ਵਿੱਚ ਜਿਹਦੇ ਉੱਪਰ ਸਭ ਦੀ ਨਿਗਾਹ ਸੀ, ਸਾਰੇ ਪੰਜਾਬ ਦੀ ਨਿਗਾਹ ਸੀ ਦੋ ਸੀਟਾਂ ਦੇ ਉੱਪਰ, ਚਾਹੇ ਡੇਰਾ ਬਾਬਾ ਨਾਨਕ ਹੋਵੇ ਜਾਂ ਫਿਰ ਗਿੱਦੜਬਾਹਾ ਹੋਵੇ। ਪਰ ਸਭ ਤੋਂ ਜ਼ਿਆਦਾ ਇੰਟਰਸਟਿੰਗ ਮੈਚ ਰਿਹਾ ਬਰਨਾਲੇ ਦਾ। ਗਿੱਦੜਬਾਹਾ ਤਾਂ ਇੱਕ ਪਾਸੇ ਭੁਗਤ ਗਿਆ, ਕਿਉਂਕਿ ਪਹਿਲਾਂ ਸ਼ੁਰੂ 'ਚ ਦੇਖਿਆ ਜਾ ਰਿਹਾ ਸੀ ਕਿ ਦੋ ਕੋਣਾ ਮੁਕਾਬਲਾ ਹੋ ਸਕਦਾ, ਪਰ ਇੱਥੇ ਤਾਂ ਹੁੰਜਾ ਫੇਰ ਜਿੱਤ ਹਾਸਲ ਕੀਤੀ ਹੈ ਡਿੰਪੀ ਢਿੱਲੋਂ ਨੇ। ਲਗਾਤਾਰ ਪਹਿਲੇ ਰਾਊਂਡ ਤੋਂ ਉਹਨਾਂ ਨੇ ਲੀਡ ਬਣਾਈ ਔਰ 13ਵੇਂ ਔਰ ਅਖੀਰਲੇ ਰਾਊਂਡ ਤੱਕ ਇਹ ਲੀਡ ਜਿਹੜੀ ਆ ਟੁੱਟਣ ਨਹੀਂ ਦਿੱਤੀ ਤੇ 22,000 ਵੋਟਾਂ ਦਾ ਫਰਕ ਬਹੁਤ ਵੱਡਾ ਫਰਕ ਹੁੰਦਾ। ਹਾਲਾਂਕਿ ਲਾਸਟ ਇਲੈਕਸ਼ਨ ਜਿਹੜੀ ਗਿੱਦੜਬਾਹਾ ਤੋਂ 2022 ਦੇ ਵਿੱਚ ਜਦੋਂ ਜਿੱਤੀ ਸੀ ਕਾਂਗਰਸ, ਤਾਂ ਉਸ ਸਮੇਂ ਬਹੁਤ ਥੋੜਾ ਫਰਕ ਸੀ, ਉਸ ਸਮੇਂ 1300 1200 ਇੰਨੇ ਕੁ ਦਾ ਫਰਕ ਸੀ ਔਰ ਡਿੰਪੀ ਢਿੱਲੋਂ ਇੰਨੀਆਂ ਕੁ ਵੋਟਾਂ ਦੇ ਨਾਲ ਹੀ ਹਾਰੇ ਸੀ। ਪਰ ਇਸ ਵਾਰ ਮੋੜਵਾਂ ਜਵਾਬ ਦਿੱਤਾ ਹੈ ਰਾਜਾ ਵੜਿੰਗ ਨੂੰ ਡਿੰਪੀ ਢਿੱਲੋਂ ਹੋਣਾਂ ਨੇ। ਡਿੰਪੀ ਢਿੱਲੋਂ ਨੇ 22,000 ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਔਰ ਲਗਾਤਾਰ ਉਹ ਲੋਕਾਂ ਦੇ ਵਿੱਚ ਵਿਚਰ ਰਹੇ ਸੀ, ਲਗਾਤਾਰ ਲੋਕਾਂ ਦੇ ਨਾਲ ਕਨੈਕਟਡ ਸੀ, ਤਾਂ ਹੀ ਲੋਕਾਂ ਨੇ ਜਿਹੜਾ ਉਹਨਾਂ ਤੇ ਭਰੋਸਾ ਕੀਤਾ। ਦੂਜੇ ਪਾਸੇ ਰਾਜਾ ਵੜਿੰਗ ਲਗਾਤਾਰ ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਉਹ ਇਕੱਲੇ ਹੀ ਆਪਣੇ ਦਮ ਦੇ ਉੱਪਰ ਜਿਹੜਾ ਹੈ ਮੈਚ ਜਿੱਤ ਜਾਣਗੇ ਤੇ ਮੈਨ ਆਫ the match ਬਣਨਗੇ, ਪਰ ਉਹ ਹੁਣ ਬਾਹਰ ਹੋ ਚੁੱਕੇ ਨੇ ਇਸ ਲੀਗ ਤੋਂ, ਕਿਉਂਕਿ ਅੰਮ੍ਰਿਤਾ ਵੜਿੰਗ ਹਾਰ ਚੁੱਕੇ ਨੇ 22,000 ਵੋਟਾਂ ਦੇ ਫਰਕ ਦੇ ਨਾਲ। ਨਾ ਹੀ ਉੱਥੇ ਪ੍ਰਤਾਪ ਸਿੰਘ ਬਾਜਵਾ ਆਏ। ਇੱਕ ਵਾਰ ਵੀ ਤੁਸੀਂ ਕੋਈ ਸੀਨੀਅਰ ਲੀਡਰ ਗਿੱਦੜਬਾਹਾ ਦੇ ਵਿੱਚ ਨਹੀਂ ਦੇਖਿਆ ਹੋਣਾ, ਚਾਹੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਲਓ, ਸੁਖਜਿੰਦਰ ਸਿੰਘ ਰੰਧਾਵਾ ਦੀ ਗੱਲ ਕਰ ਲਓ ਜਾਂ ਫਿਰ ਚਰਨਜੀਤ ਸਿੰਘ ਚੰਨੀ ਤਾਂ ਬਿਲਕੁਲ ਅਖੀਰਲੇ ਇੱਕ ਅੱਧੇ ਦਿਨ ਆਏ, ਪਰ ਉਸ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਬਿਲਕੁਲ ਜਿਹੜਾ ਗਿੱਦੜਬਾਹਾ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਵਾਰ ਵੀ ਉਹਨਾਂ ਦੇ ਵੱਲੋਂ ਤੇ ਗੇੜਾ ਨਹੀਂ ਮਾਰਿਆ ਗਿਆ। ਪਰ ਰਾਜਾ ਵੜਿੰਗ ਲਗਾਤਾਰ ਉਹਨਾਂ ਨੂੰ ਕਿਤੇ ਇਹ ਵਹਿਮ ਹੋ ਗਿਆ ਸੀ, ਰਾਜਾ ਵੜਿੰਗ ਉਹਨਾਂ ਨੂੰ ਜਾਂ ਇੱਕ ਪਾਸੇ ਵਹਿਮ ਹੋ ਗਿਆ ਸੀ ਕਿ ਉਹ ਇਕੱਲੇ ਹੀ ਜਿਹੜਾ ਇਸ ਇਲੈਕਸ਼ਨ ਨੂੰ ਜਿਤਾ ਦੇਣਗੇ, ਇਕੱਲੇ ਹੀ ਜਿਹੜਾ ਇਸ ਮੈਚ ਨੂੰ ਜਿਤਾ ਦੇਣਗੇ। ਔਰ ਜੇ ਦੂਜੇ ਪਾਸੇ ਗੱਲ ਕੀਤੀ ਜਾਵੇ, ਚਰਨਜੀਤ ਸਿੰਘ ਚੰਨੀ ਅਖੀਰਲੇ ਇੱਕ ਦਿਨ ਦੇ ਵਿੱਚ, 2 ਦਿਨਾਂ ਦੇ ਵਿੱਚ ਆਏ, ਪਰ ਚੰਨੀ ਹੋਣਾਂ ਦਾ ਸਭ ਤੋਂ ਵੱਧ ਜ਼ੋਰ ਲੱਗਿਆ ਹੋਇਆ ਸੀ ਬਰਨਾਲਾ ਦੇ ਉੱਪਰ। ਬਰਨਾਲਾ ਦੇ ਉੱਪਰ ਚੰਨੀ ਹੋਣਾਂ ਦਾ ਜ਼ੋਰ ਲੱਗਿਆ ਤੇ ਬਰਨਾਲਾ ਸੀਟ ਉਹਨਾਂ ਨੇ ਕਾਂਗਰਸ ਦੀ ਝੋਲੀ ਪਾਈ। ਕਾਲਾ ਢਿੱਲੋਂ ਇੱਥੋਂ ਜਿੱਤ ਚੁੱਕੇ ਨੇ ਬਰਨਾਲਾ ਤੋਂ। ਔਰ ਦੂਜੇ ਪਾਸੇ ਜੇ ਗੱਲ ਕਰੀਏ, ਤੁਹਾਨੂੰ ਦੱਸ ਦਈਏ ਕਿ ਜੇ ਦੂਜੇ ਪਾਸੇ ਗੱਲ ਕਰੀਏ, ਉੱਥੇ ਜਿਹੜਾ ਹੈਗਾ ਗੁਰਦੀਪ ਬਾਠ ਦਾ ਵੱਡਾ ਫੈਕਟਰ ਚੱਲਿਆ। ਗੁਰਦੀਪ ਬਾਠ ਹੋਣਾਂ ਨੇ 17,000 ਵੋਟ ਲਈ ਹੈ। 17,000 ਵੋਟ ਇੱਕ ਆਜ਼ਾਦ ਉਮੀਦਵਾਰ ਦੇ ਲਈ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ, ਉਹ ਵੀ ਜਦੋਂ ਜ਼ਿਮਨੀ ਚੋਣ ਹੋਵੇ। ਤੇ ਆਮ ਆਦਮੀ ਪਾਰਟੀ ਨੂੰ ਹੁਣ ਉਹਦੇ ਹੀ ਖਮਿਆਜਾ ਭੁਗਤਣਾ ਪਿਆ, ਕਿਉਂਕਿ ਉਹ 17,000 ਵੋਟ ਜਿਹੜੀ ਆ ਸਾਰੀ ਕਿਤੇ ਤਾਂ ਹਰਿੰਦਰ ਧਾਲੀਵਾਲ ਨੂੰ ਪੈਣੀ ਸੀ ਜਾਂ ਕਹੀਏ ਆਮ ਆਦਮੀ ਨੂੰ ਪੈਣੀ ਸੀ, ਕਿਉਂਕਿ ਇਹ ਗੱਲ ਗੁਰਦੀਪ ਬਾਠ ਵੀ ਕਹਿ ਸਕਦੇ ਆ ਕਿ ਭਾਈ ਜੇ ਮੈਨੂੰ ਟਿਕਟ ਦਿੱਤੀ ਹੁੰਦੀ ਤਾਂ ਮੈਂ ਫਿਰ ਜਿੱਤ ਕੇ ਦਿਖਾਉਂਦਾ, ਮੈਂ ਜਿਤਾ ਕੇ ਦਿਖਾਉਂਦਾ ਇਹ ਜ਼ਿਮਨੀ ਚੋਣ। ਪਰ ਗੁਰਦੀਪ ਬਾਠ ਨੇ ਵਿਰੋਧ ਕਰਨਾ ਸ਼ੁਰੂ ਕੀਤਾ, ਪਰ ਦੂਜੇ ਪਾਸੇ ਲਗਾਤਾਰ ਕੇਵਲ ਢਿੱਲੋਂ ਜਿਹੜੇ ਆ ਟ੍ਰੇਲ ਕਰ ਰਹੇ ਸੀ, ਉਹ ਦੂਜੇ ਨੰਬਰ ਤੇ ਵੀ ਆ ਗਏ ਸੀ। ਹਰਿੰਦਰ ਧਾਲੀਵਾਲ ਨੂੰ ਪਿੱਛੇ ਕਰ ਦਿੰਦੇ ਆ, ਤੀਜੇ ਨੰਬਰ ਤੇ ਕਰ ਦਿੰਦੇ ਆ ਤੇ ਉਸ ਤੋਂ ਬਾਅਦ ਜਿਹੜਾ ਪਹੁੰਚ ਜਾਂਦੇ ਆ ਦੂਜੇ ਨੰਬਰ ਤੇ। ਪਰ ਦੱਸ ਦਈਏ ਕਿ ਉਸ ਤੋਂ ਬਾਅਦ ਵੀ ਜਿਹੜਾ ਕੇਵਲ ਢਿੱਲੋਂ ਹਾਲਾਂਕਿ ਪਿਛੜ ਗਏ, ਪਰ ਉਹਨਾਂ ਦੇ ਵੱਲੋਂ ਵੀ ਵੋਟ ਬੈਂਕ ਜਿਹੜਾ ਵਧੀਆ ਲਿਆਂਦਾ ਗਿਆ, ਕਿਉਂਕਿ ਜਦ ਯਾਦ ਕਰੋ ਜੋ ਸਿਮਰਜੀਤ ਸਿੰਘ ਮਾਨ ਜਿੱਤੇ ਸੀ, ਉਸ ਸਮੇਂ ਵੀ ਕੇਵਲ ਢਿੱਲੋਂ ਉਹਨਾਂ ਨੂੰ ਚੰਗੀ ਖਾਸੀ ਵੋਟ ਪਈ ਸੀ। ਪਰ ਉਸ ਤੋਂ ਬਾਅਦ ਜੇ ਗੱਲ ਕਰੀਏ ਇੱਕ ਹੋਰ ਜਿਹੜੀ ਇਲੈਕਸ਼ਨ ਆਈ, ਕੇਵਲ ਢਿੱਲੋਂ ਲਗਾਤਾਰ, ਕਿਉਂਕਿ ਉਹਨਾਂ ਦਾ ਆਪਦਾ ਵੀ ਰੁਤਬਾ ਇਸ ਹਲਕੇ ਦੇ ਵਿੱਚ ਬਰਨਾਲੇ ਦੇ ਵਿੱਚ ਜਿਹੜਾ ਹੈਗਾ, ਕਿਉਂਕਿ ਇੱਥੋਂ ਉਹ ਪਹਿਲਾਂ ਦੋ ਵਾਰ ਐਮਐਲਏ ਬਣ ਚੁੱਕੇ ਨੇ ਔਰ ਚੰਗਾ ਖਾਸਾ ਰਸੂਖ ਰੱਖਦੇ ਨੇ। ਜਦੋਂ ਕੈਪਟਨ ਅਮਰਿੰਦਰ ਸਿੰਘ ਸੀਐਮ ਸੀ ਤਾਂ ਉਸ ਸਮੇਂ ਵੱਡੀ ਉਹਨਾਂ ਦੇ ਕੋਲ ਕਹਾਂਗੇ ਕਿ ਇੱਕ ਅਹੁਦਾ ਸੀ ਉਹਨਾਂ ਦੇ ਕੋਲ, ਲਗਾਤਾਰ ਜਿਹੜਾ ਉਹ ਪਾਵਰਫੁਲ ਸੀ ਔਰ ਆਪਣੇ ਸ਼ਹਿਰ ਦੇ ਲਈ ਵੱਖੋ ਵੱਖਰੇ ਜਿਹੜਾ ਉਹਨਾਂ ਦੇ ਵੱਲੋਂ ਪ੍ਰੋਜੈਕਟ ਲਿਆਂਦੇ ਗਏ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਦੀ ਜਿਹੜੀ ਤਸਵੀਰ ਸੀ ਉਹ ਪੂਰੀ ਤਰ੍ਹਾਂ ਦੇ ਨਾਲ ਚੇਂਜ ਹੁੰਦੀ ਹੋਈ ਦਿਖਾਈ ਦਿੱਤੀ। ਪਹਿਲਾਂ ਜਿਵੇਂ ਜਤਿੰਦਰ ਕੌਰ ਰੰਧਾਵਾ ਹੋਣਾਂ ਦੇ ਵੱਲੋਂ ਲਗਾਤਾਰ ਜਤਿੰਦਰ ਕੌਰ ਰੰਧਾਵਾ ਉੱਥੇ ਪ੍ਰਚਾਰ ਕਰ ਰਹੇ ਸੀ ਔਰ ਲਗਾਤਾਰ ਉਹਨਾਂ ਦੇ ਵੱਲੋਂ ਇੱਕੋ ਗੱਲ ਕਹੀ ਜਾ ਰਹੀ ਸੀ ਕਿ ਇੱਥੇ ਗੈਂਗਸਟਰਾਂ ਨੇ ਜਿਹੜਾ ਬਹੁਤ ਜ਼ਿਆਦਾ ਖਿਲਾਰਾ ਪਾਇਆ ਹੋਇਆ। ਜੱਗੂ ਭਗਵਾਨਪੁਰੀ ਦਾ ਨਾਂ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਕਈ ਵਾਰ ਲਾਈਵ ਹੋਏ, ਡੀਐਸਪੀ ਦੀ ਕੰਪਲੇਂਟ ਵੀ ਕੀਤੀ, ਡੀਐਸਪੀ ਬਦਲਿਆ ਵੀ ਗਿਆ ਤੇ ਉਸ ਤੋਂ ਬਾਅਦ ਨਤੀਜੇ ਜਿਹੜੇ ਆ ਪਰ ਲਾਸਟ ਦੇ ਵਿੱਚ ਗੁਰਦੀਪ ਰੰਧਾਵਾ ਦੇ ਹੱਕ ਦੇ ਵਿੱਚ ਭੁਗਤੇ ਔਰ ਗੁਰਦੀਪ ਰੰਧਾਵਾ ਜੋ ਪਿਛਲੀ ਵਾਰ ਐਮਐਲਏ ਬਣਦੇ ਬਣਦੇ ਰਹਿ ਗਏ ਸੀ, ਇਸ ਵਾਰ ਵੀ ਉਹਨਾਂ ਨੇ ਐਮਐਲਏ ਬਣ ਚੁੱਕੇ ਨੇ ਤੇ ਵਿਧਾਨ ਸਭਾ ਦੀਆਂ ਪੌੜੀਆਂ ਉਹ ਚੜ੍ਹ ਜਾਣਗੇ। ਔਰ ਦੂਜੇ ਪਾਸੇ ਜਿਹੜੇ ਦੋ ਰੰਧਾਵਿਆਂ ਦੀ ਜਿਹੜੀ ਆਪਸੀ ਲੜਾਈ ਸੀ, ਉਹਨਾਂ ਦੇ ਵਿੱਚ ਇੱਕ ਵੱਡਾ ਮੋਰਚਾ ਮਾਰ ਕੇ ਗਏ ਨੇ ਗੁਰਦੀਪ ਰੰਧਾਵਾ। ਪਰ ਚੱਬੇਵਾਲ ਸੀਟ ਨੇ ਸਭ ਨੂੰ ਜਿਵੇਂ ਪਹਿਲਾਂ ਲੱਗ ਰਿਹਾ ਸੀ ਕਿ ਉੱਥੇ ਜਿਹੜਾ ਆਮ ਆਦਮੀ ਪਾਰਟੀ ਹੀ ਜਿੱਤੇਗੀ ਔਰ ਉਹੀ ਗੱਲ ਹੋਈ ਔਰ ਵੱਡੀ ਹੁੰਜਾ ਫੇਰੂ ਜਿੱਤ ਸੀ। 29,000 ਦੇ ਕਰੀਬ ਵੋਟਾਂ ਦੀ ਲੀਡ ਦੇ ਨਾਲ ਜਿਹੜਾ ਇਸ਼ਾਂਕ ਚੱਬੇਵਾਲ ਜਿੱਤ ਹਾਸਲ ਕਰਦੇ ਨੇ। ਪਰ ਸਭ ਤੋਂ ਮਾੜੀ ਹੋਈ ਹੈ ਦੋ ਬੰਦਿਆਂ ਨਾਲ, ਮਨਪ੍ਰੀਤ ਸਿੰਘ ਬਾਦਲ, ਰਵੀ ਕਰਨ ਸਿੰਘ ਕਾਹਲੋਂ। ਇਹਨਾਂ ਦੋ ਬੰਦਿਆਂ ਨਾਲ ਕਿਉਂ ਮਾੜੀ ਹੋਈ ਹੈ? ਕਿਉਂਕਿ ਜਿਹੜਾ ਮਨਪ੍ਰੀਤ ਸਿੰਘ ਬਾਦਲ ਨੂੰ ਲੱਗ ਰਿਹਾ ਸੀ ਕਿ 30-35 ਹਜ਼ਾਰ ਵੋਟਾਂ ਤਾਂ ਕਿੱਧਰੇ ਨਹੀਂ ਗਈਆਂ, ਇੰਨੀਆਂ ਕੁ ਤਾਂ ਆਉਣਗੀਆਂ, ਕਿਉਂਕਿ ਸਿਆਸਤ ਦੇ ਵਿੱਚ ਜਦੋਂ ਸਰਗਰਮ ਹੁੰਦੇ ਆ ਤਾਂ ਉਹ ਕਰੀਅਰ ਆਪਦਾ ਗਿੱਦੜਬਾਹੇ ਤੋਂ ਸ਼ੁਰੂ ਕਰਦੇ ਨੇ ਤੇ ਉਸ ਤੋਂ ਬਾਅਦ ਛੱਡ ਜਾਂਦੇ ਨੇ ਗਿੱਦੜਬਾਹੇ ਨੂੰ ਤੇ ਇੱਥੇ ਕਾਂਗਰਸ ਆ ਜਾਂਦੀ ਹੈ ਤੇ ਆਪ ਚਲੇ ਜਾਂਦੇ ਨੇ ਬਠਿੰਡੇ। ਦੋ ਵਾਰ ਬਠਿੰਡੇ ਤੋਂ ਟਿਕਟ ਲੜਦੇ ਨੇ, ਇੱਕ ਵਾਰ ਜਿੱਤਦੇ ਆ ਤੇ ਉਸ ਤੋਂ ਬਾਅਦ ਵਜ਼ੀਰ ਵੀ ਬਣ ਜਾਂਦੇ ਆ ਤੇ ਖਜ਼ਾਨਾ ਮੰਤਰੀ ਉਹਨਾਂ ਨੂੰ ਬਣਾਇਆ ਜਾਂਦਾ। ਪਰ ਜਦੋਂ ਖਜ਼ਾਨਾ ਮੰਤਰੀ ਬਣਦੇ ਆ ਤਾਂ ਇੱਕ ਟੈਗ ਉਹਨਾਂ ਦੇ ਉੱਪਰ ਲੱਗ ਜਾਂਦਾ, ਕਿਉਂਕਿ ਉਹਨਾਂ ਦੇ ਮੂੰਹ ਦੇ ਵਿੱਚੋਂ ਆਪ ਹੀ ਸ਼ਬਦ ਨਿਕਲੇ ਖਾਲੀ ਖਜ਼ਾਨੇ ਨੂੰ ਲੈ ਕੇ ਕਿ ਖਜ਼ਾਨਾ ਖਾਲੀ ਹੈ। ਤਾਂ ਵਿਰੋਧੀਆਂ ਨੇ ਸ਼ੁਰੂ ਕਰਤਾ ਇਹ ਗੱਲ ਕਹਿਣੀ ਕਿ ਇਹ ਤਾਂ ਖਾਲੀ ਖਜ਼ਾਨਾ ਖਾਲੀ ਖਜ਼ਾਨਾ ਹੀ ਕਰਦੇ ਰਹਿੰਦੇ ਆ। ਪਰ ਸੀਐਮ ਮਾਨ ਉਹਨਾਂ ਨੇ ਉਦੋਂ ਜਿਹੜਾ ਇੱਕ ਨਾਂ ਦਿੱਤਾ ਕਿ ਫਿਰ ਇਹਨੂੰ ਪੀਪਾ ਕਿਉਂ ਨਹੀਂ ਕਹਿੰਦੇ, ਇੱਥੋਂ ਤੱਕ ਜਿਹੜੀ ਗੱਲ ਚੱਲੀ ਤਾਂ ਉਵੇਂ ਜਿਹੜਾ ਲੋਕਾਂ ਦੇ ਵੱਲੋਂ ਫਿਰ ਪ੍ਰਚਾਰਿਆ ਜਾਣ ਲੱਗਿਆ। ਤੇ ਫਿਰ ਹੁਣ ਇਸ ਵਾਰ ਬੀਜੇਪੀ ਨੂੰ ਲੱਗਦਾ ਸੀ ਕਿ ਮਨਪ੍ਰੀਤ ਸਿੰਘ ਬਾਦਲ ਉਹਨਾਂ ਦੇ ਆਉਣ ਦੇ ਨਾਲ ਬਹੁਤ ਜ਼ਿਆਦਾ ਫਰਕ ਪਏਗਾ ਔਰ ਉਹਨਾਂ ਨੂੰ ਇਹ ਸੀ ਕਿ ਅਸੀਂ ਜੇ ਜਿੱਤੇ ਨਾ ਤਾਂ ਦੂਜੇ ਨੰਬਰ ਤੇ ਤਾਂ ਪੱਕਾ, ਜਾਂ ਫਿਰ ਉਹਨਾਂ ਨੇ ਇਹ ਸੋਚਿਆ ਕਿ ਅਸੀਂ ਇੱਕ ਪਾਰਟੀ ਦੀ ਵੋਟ ਤਾਂ ਜ਼ਰੂਰ ਇੱਥੋਂ ਕੱਟ ਸਕਦੇ ਹਾਂ, ਪਰ ਉਹ ਵੀ ਗੱਲਾਂ ਨਹੀਂ ਹੋਈਆਂ। ਮਨਪ੍ਰੀਤ ਸਿੰਘ ਬਾਦਲ ਉਹਨਾਂ ਨੂੰ 11,000 ਦੇ ਕਰੀਬ ਵੋਟਾਂ ਪਈਆਂ ਨੇ। ਔਰ ਦੂਜੇ ਪਾਸੇ ਜੇ ਗੱਲ ਕਰੀਏ ਰਵੀ ਕਰਨ ਸਿੰਘ ਕਾਹਲੋਂ ਕਿਸੇ ਸਮੇਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਲੈਕਸ਼ਨ ਲੜਦੇ ਆ ਤੇ ਉਦੋਂ ਜਿਹੜਾ 400-500 ਵੋਟਾਂ ਦੇ ਫਰਕ ਨਾਲ ਉੱਥੋਂ ਹਾਰਦੇ ਆ, ਪਰ ਇਸ ਵਾਰ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ ਹੈ। ਸੋਹਣ ਸਿੰਘ ਠੰਡਲ ਹੋਣਾਂ ਦੀ ਵੀ ਜ਼ਮਾਨਤ ਜ਼ਬਤ ਹੋ ਗਈ ਹੈ। ਹੁਣ ਤੁਸੀਂ ਆਪ ਗੱਲ ਸੁਣੋ ਕਿ ਲਗਾਤਾਰ ਜਦੋਂ ਲੋਕ ਇਹ ਚੀਜ਼ਾਂ ਦੇਖਦੇ ਆ, ਲੋਕ ਨੋਟ ਕਰਦੇ ਆ। ਅੱਜ ਦਾ ਟਾਈਮ ਜਿਹੜਾ ਪੁਰਾਣਾ ਟਾਈਮ ਨਹੀਂ ਰਹਿ ਗਿਆ, ਕਿਉਂਕਿ ਅੱਜ ਕੱਲ੍ਹ ਹਰੇਕ ਚੀਜ਼ ਸੋਸ਼ਲ ਮੀਡੀਆ ਦੇ ਉੱਪਰ ਹੈ, ਹਰੇਕ ਚੀਜ਼ ਔਨ ਰਿਕਾਰਡ ਪਈ ਹੁੰਦੀ ਹੈ। ਲੋਕ ਨਾਲ ਦੀ ਨਾਲ ਜਿਹੜਾ ਪੁਰਾਣੀ ਕੋਈ ਸਪੀਚ, ਪੁਰਾਣਾ ਕੋਈ ਬਿਆਨ ਕੱਢ ਕੇ ਅਗਲੇ ਦੇ ਮੂੰਹ ਤੇ ਮਾਰਦੇ ਆ ਕਿ ਭਾਈ ਉਦੋਂ ਤਾਂ ਇਹ ਗੱਲ ਕਹਿੰਦਾ ਸੀ ਤੇ ਅੱਜ ਕੀ ਹੈ। ਤਾਂ ਰਵੀ ਕਰਨ ਸਿੰਘ ਕਾਹਲੋਂ ਉਹਨਾਂ ਦੇ ਨਾਲ ਵੀ ਕਿਤੇ ਨਾ ਕਿਤੇ ਗੱਲਾਂ ਹੋਈਆਂ। ਹਾਲਾਂਕਿ ਕੌਨਫੀਡੈਂਟ ਤਾਂ ਬੜੇ ਲੱਗ ਰਹੇ ਸੀ, ਹਰੇਕ ਇੰਟਰਵਿਊ ਦੇ ਵਿੱਚ ਉਹ ਕਹਿ ਰਹੇ ਸੀ ਕਿ ਤੁਸੀਂ ਦੇਖੀ ਚੱਲਿਓ ਇੱਥੇ ਤਾਂ ਬਣਦਾ ਕੀ ਹੈ, ਪਰ ਉਹ ਗੱਲ ਕਹਿੰਦੇ ਆ ਕਿ ਦੂਜੇ ਪਾਸੇ।